ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਸੱਚੇ ਭਗਤਾਂ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਹਨ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ 12 ਨਿਸ਼ਾਨੀਆਂ ਬਾਰੇ ਦੱਸਾਂਗੇ ਜਿਹੜੀਆਂ ਕਿ ਪੀਰਾਂ ਦੇ ਸੱਚੇ ਭਗਤਾਂ ਵਿੱਚ ਹੁੰਦੀਆਂ ਹਨ। ਜੇਕਰ ਇਹਨਾਂ 12 ਨਿਸ਼ਾਨੀਆਂ ਵਿੱਚੋਂ 5 ਵੀ ਤੁਹਾਡੇ ਅੰਦਰ ਮੌਜੂਦ ਨੇ ਤਾਂ ਸਮਝ ਲੈਣਾ ਕਿ ਤੁਸੀਂ ਪੀਰਾਂ ਦੇ ਸੱਚੇ ਭਗਤ ਹੋ ਅਤੇ ਇੱਕ ਦਿਨ ਤੁਹਾਡੀ ਭਗਤੀ ਤੋਂ ਖੁਸ਼ ਹੋ ਕੇ ਪੀਰ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਸੰਗਤ ਜੀ, ਪੀਰਾਂ ਨੂੰ ਮੰਨਣ ਵਾਲੇ ਤਾਂ ਦੁਨੀਆ ਤੇ ਬਹੁਤ ਲੋਕ ਹਨ, ਪਰ ਉਹਨਾਂ ਨੂੰ ਆਪਣੀ ਸੱਚੀ ਭਗਤੀ ਨਾਲ ਖੁਸ਼ ਕਰਨ ਵਾਲੇ ਬਹੁਤ ਘੱਟ ਲੋਕ ਹੁੰਦੇ ਹਨ। ਇਸ ਲਈ ਜਿਹੜੇ ਗੁਣ ਅਸੀਂ ਦੱਸਣ ਜਾ ਰਹੇ ਹਾਂ, ਜੇਕਰ ਇਹ ਤੁਹਾਡੇ ਵਿੱਚ ਮੌਜੂਦ ਹਨ ਤਾਂ ਤੁਸੀਂ ਬਹੁਤ ਖੁਸ਼ਕਿਸਮਤ ਹੋ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ। ਆਓ ਹੁਣ ਗੱਲ ਕਰਦੇ ਹਾਂ ਸੱਚੇ ਭਗਤਾਂ ਦੀਆਂ 12 ਨਿਸ਼ਾਨੀਆਂ ਦੀਆਂ। ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਉਸ ਭਗਤ ਦਾ ਸੰਸਾਰ ਦੀਆਂ ਚੀਜ਼ਾਂ ਪ੍ਰਤੀ ਕੋਈ ਮੋਹ ਨਹੀਂ ਰਹਿੰਦਾ। ਸੰਗਤ ਜੀ, ਸੰਸਾਰੀ ਲੋਕ ਸਾਰੀ ਜ਼ਿੰਦਗੀ ਸੰਸਾਰ ਦੀਆਂ ਚੀਜ਼ਾਂ ਵਿੱਚ ਹੀ ਉਲਝੇ ਰਹਿੰਦੇ ਹਨ ਅਤੇ ਉਹਨਾਂ ਦਾ ਮੋਹ ਨਹੀਂ ਛੱਡਦੇ। ਸੰਗਤ ਜੀ, ਸੱਚੇ ਭਗਤ ਦੀ ਪਹਿਲੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਸ ਦਾ ਸੰਸਾਰ ਦੀਆਂ ਭੌਤਿਕ ਚੀਜ਼ਾਂ ਵਿੱਚ ਕੋਈ ਮੋਹ ਨਹੀਂ ਰਹਿੰਦਾ। ਸੰਸਾਰ ਦੀ ਕੋਈ ਵੀ ਚੀਜ਼ ਉਸ ਨੂੰ ਨਹੀਂ ਖਿੱਚਦੀ, ਉਸ ਕੋਲ ਜੋ ਵੀ ਹੁੰਦਾ ਹੈ ਉਹ ਉਸੇ ਵਿੱਚ ਸੰਤੁਸ਼ਟ ਰਹਿੰਦਾ ਹੈ। ਸੰਗਤ ਜੀ, ਦੂਜੀ ਨਿਸ਼ਾਨੀ ਸੱਚੇ ਭਗਤਾਂ ਦੀ ਇਹ ਹੁੰਦੀ ਹੈ ਕਿ ਉਹਨਾਂ ਦੇ ਮਨ ਅੰਦਰ ਕਿਸੇ ਲਈ ਵੀ ਈਰਖਾ, ਨਫ਼ਰਤ ਅਤੇ ਪਾਪ ਨਹੀਂ ਰਹਿੰਦਾ। ਸੰਗਤ ਜੀ, ਇਸ ਸੰਸਾਰ ਵਿੱਚ ਅਸੀਂ ਬਹੁਤ ਸਾਰੇ ਇੱਦਾਂ ਦੇ ਲੋਕ ਦੇਖਦੇ ਹਾਂ ਜਿਹੜੇ ਪੀਰਾਂ ਨੂੰ ਬਹੁਤ ਮੰਨਦੇ ਨੇ, ਪੀਰਾਂ ਦੀਆਂ ਦਰਗਾਹਾਂ ਤੇ ਬਹੁਤ ਆਉਂਦੇ ਜਾਂਦੇ ਨੇ, ਪਰ ਇੰਨਾ ਕੁਝ ਕਰਨ ਦੇ ਬਾਵਜੂਦ ਉਹਨਾਂ ਦੇ ਮਨ ਅੰਦਰ ਦੂਜਿਆਂ ਦੇ ਪ੍ਰਤੀ ਈਰਖਾ ਦੀ ਭਾਵਨਾ ਮੌਜੂਦ ਰਹਿੰਦੀ ਹੈ। ਭਾਵ ਕਿ ਉਹ ਦੂਜਿਆਂ ਤੋਂ ਹਮੇਸ਼ਾ ਜਲਦੇ ਰਹਿੰਦੇ ਹਨ। ਉਹ ਕਿਸੇ ਨਾਲ ਬੋਲਣਾ ਵੀ ਪਸੰਦ ਨਹੀਂ ਕਰਦੇ ਅਤੇ ਹਮੇਸ਼ਾ ਹੰਕਾਰ ਵਿੱਚ ਹੀ ਰਹਿੰਦੇ ਹਨ। ਪਰ ਸੰਗਤ ਜੀ, ਪੀਰਾਂ ਦੇ ਸੱਚੇ ਭਗਤ ਵਿੱਚ ਹਮੇਸ਼ਾ ਨਿਮਰਤਾ ਅਤੇ ਪ੍ਰੇਮ ਹੀ ਹੁੰਦਾ ਹੈ। ਉਹ ਆਪਣੇ ਆਪ ਨੂੰ ਹਮੇਸ਼ਾ ਸਾਰਿਆਂ ਤੋਂ ਨੀਵਾਂ ਸਮਝਦਾ ਹੈ। ਇਹ ਸੱਚੇ ਭਗਤਾਂ ਦੀ ਦੂਜੀ ਨਿਸ਼ਾਨੀ ਹੁੰਦੀ ਹੈ। ਸੰਗਤ ਜੀ, ਸੱਚੇ ਭਗਤਾਂ ਦੀ ਤੀਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਭਗਤੀ ਕਰਨ ਸਮੇਂ ਉਹਨਾਂ ਨੂੰ ਸਮੇਂ ਦਾ ਕੋਈ ਗਿਆਨ ਨਹੀਂ ਰਹਿੰਦਾ। ਸੰਗਤ ਜੀ, ਆਮ ਲੋਕ 5-10 ਮਿੰਟ ਹੀ ਇਬਾਦਤ ਵਿੱਚ ਬੈਠਦੇ ਹਨ ਅਤੇ ਉੱਠ ਜਾਂਦੇ ਹਨ, ਬਹੁਤੇ ਤਾਂ ਮੱਥਾ ਟੇਕ ਕੇ ਨਾਲ ਦੇ ਨਾਲ ਹੀ ਬਾਹਰ ਚਲੇ ਜਾਂਦੇ ਹਨ। ਪਰ ਸੱਚੇ ਭਗਤ ਜਦੋਂ ਇਬਾਦਤ ਵਿੱਚ ਬੈਠਦੇ ਹਨ ਤਾਂ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਹੀ ਨਹੀਂ ਰਹਿੰਦਾ ਕਿ ਉਹਨਾਂ ਨੂੰ ਬੈਠਿਆਂ 1 ਘੰਟਾ ਹੋ ਗਿਆ ਹੈ ਜਾਂ ਇਸ ਤੋਂ ਜ਼ਿਆਦਾ। ਉਹ ਕਿੰਨਾ ਕਿੰਨਾ ਚਿਰ ਬੈਠੇ ਇਬਾਦਤ ਕਰਦੇ ਰਹਿੰਦੇ ਹਨ ਅਤੇ ਉਹਨਾਂ ਦਾ ਉੱਠਣ ਦਾ ਮਨ ਹੀ ਨਹੀਂ ਕਰਦਾ। ਸੰਗਤ ਜੀ, ਜੇਕਰ ਤੁਹਾਡੇ ਅੰਦਰ ਵੀ ਇਸ ਤਰ੍ਹਾਂ ਦਾ ਗੁਣ ਮੌਜੂਦ ਹੈ ਤਾਂ ਤੁਸੀਂ ਸੱਚੇ ਭਗਤਾਂ ਦੀ ਸ਼੍ਰੇਣੀ ਵਿੱਚ ਆਉਂਦੇ ਹੋ। ਸੰਗਤ ਜੀ, ਚੌਥੀ ਨਿਸ਼ਾਨੀ ਇਹ ਹੁੰਦੀ ਹੈ ਕਿ ਸੱਚੇ ਭਗਤਾਂ ਦੇ ਅੰਦਰ ਆਪਣੇ ਇਸ਼ਟ ਪ੍ਰਤੀ ਪੱਕਾ ਵਿਸ਼ਵਾਸ ਹੁੰਦਾ ਹੈ। ਉਹ ਆਪਣੇ ਇਸ਼ਟ ਨੂੰ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ ਮੰਨਦਾ ਹੈ। ਇਹ ਸੱਚੇ ਭਗਤਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਸੰਗਤ ਜੀ, ਸੱਚੇ ਭਗਤਾਂ ਦੀ ਪੰਜਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਦੂਜਿਆਂ ਦੇ ਕਸ਼ਟ, ਦੂਜੇ ਲੋਕਾਂ ਦੇ ਦੁੱਖ ਦਰਦ ਮਹਿਸੂਸ ਕਰਨ ਲੱਗ ਜਾਂਦੇ ਹਨ।
ਉਹਨਾਂ ਕੋਲ ਜਦੋਂ ਵੀ ਕੋਈ ਦੁਖੀ ਜਾਂ ਪਰੇਸ਼ਾਨ ਵਿਅਕਤੀ ਆਉਂਦਾ ਹੈ ਤਾਂ ਉਹ ਆਪ ਵੀ ਦੁਖੀ ਹੋ ਜਾਂਦੇ ਹਨ ਅਤੇ ਸੋਚਦੇ ਹਨ ਕਿ ਉਹ ਕਿਸ ਤਰ੍ਹਾਂ ਉਸ ਦੁਖੀ ਵਿਅਕਤੀ ਦਾ ਦੁੱਖ ਦੂਰ ਕਰ ਸਕਦੇ ਹਨ। ਉਹ ਉਸ ਵਿਅਕਤੀ ਦੇ ਕਸ਼ਟ ਦੂਰ ਕਰਨ ਲਈ ਪੀਰਾਂ ਅੱਗੇ ਦੁਆ ਫਰਿਆਦ ਵੀ ਕਰਦੇ ਹਨ ਅਤੇ ਉਹਨਾਂ ਦੇ ਮਨ ਅੰਦਰੋਂ ਸੱਚੀ ਦੁਆ ਹੀ ਨਿਕਲਦੀ ਹੈ, ਜਿਸ ਨੂੰ ਪੀਰ ਬਹੁਤ ਛੇਤੀ ਕਬੂਲ ਕਰਦੇ ਹਨ। ਸੰਗਤ ਜੀ, ਸੱਚੇ ਭਗਤਾਂ ਦਾ ਛੇਵਾਂ ਗੁਣ ਇਹ ਹੁੰਦਾ ਹੈ ਕਿ ਉਹਨਾਂ ਦੀ ਭਗਤੀ ਨਿਸ਼ਕਾਮ ਭਗਤੀ ਹੁੰਦੀ ਹੈ। ਨਿਸ਼ਕਾਮ ਭਗਤੀ ਤੋਂ ਭਾਵ ਜਦੋਂ ਅਸੀਂ ਆਪਣੇ ਇਸ਼ਟ ਨੂੰ ਬਿਨਾਂ ਕਿਸੇ ਇੱਛਾ ਦੇ ਮੰਨਦੇ ਹਾਂ, ਅਜਿਹੀ ਭਗਤੀ ਕਰਨ ਵਾਲਾ ਵਿਅਕਤੀ ਸੱਚਾ ਭਗਤ ਹੁੰਦਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਸੱਤਵੀਂ ਨਿਸ਼ਾਨੀ ਦੀ। ਸੱਤਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹਨਾਂ ਭਗਤਾਂ ਨੂੰ ਇਹ ਲੱਗਦਾ ਹੈ ਕਿ ਉਸ ਦੇ ਪੀਰ ਹੀ ਸਭ ਕੁਝ ਹਨ। ਉਸ ਦਾ ਆਪਣੇ ਇਸ਼ਟ ਉੱਪਰ ਬਹੁਤ ਅਟੁੱਟ ਵਿਸ਼ਵਾਸ ਹੁੰਦਾ ਹੈ। ਸੰਗਤ ਜੀ, ਸੱਚੇ ਭਗਤਾਂ ਦੀ ਅੱਠਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹਨਾਂ ਨੂੰ ਆਪਣੀ ਵਡਿਆਈ ਜਾਂ ਆਪਣੀ ਤਾਰੀਫ ਬਿਲਕੁਲ ਵੀ ਪਸੰਦ ਨਹੀਂ ਹੁੰਦੀ। ਉਹ ਬਿਲਕੁਲ ਵੀ ਨਹੀਂ ਚਾਹੁੰਦੇ ਕਿ ਕੋਈ ਉਹਨਾਂ ਦੀ ਤਾਰੀਫ ਕਰੇ ਅਤੇ ਉਹ ਹਮੇਸ਼ਾ ਆਪਣੇ ਆਪ ਨੂੰ ਦੂਜਿਆਂ ਤੋਂ ਨੀਵਾਂ ਸਮਝਦੇ ਹਨ। ਇਸੇ ਕਰਕੇ ਉਹਨਾਂ ਨੂੰ ਆਪਣੀ ਤਾਰੀਫ ਸੁਣਨੀ ਪਸੰਦ ਨਹੀਂ ਹੁੰਦੀ। ਸੰਗਤ ਜੀ, ਸੱਚੇ ਭਗਤਾਂ ਦੀ ਨੌਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਦੁੱਖ ਅਤੇ ਸੁੱਖ ਵਿੱਚ ਇੱਕ ਸਮਾਨ ਰਹਿੰਦੇ ਹਨ। ਉਹਨਾਂ ਉੱਪਰ ਦੁੱਖ ਅਤੇ ਸੁੱਖ ਦਾ ਕੋਈ ਅਸਰ ਨਹੀਂ ਹੁੰਦਾ। ਆਪਣੇ ਪੀਰਾਂ ਉੱਪਰ ਉਸ ਭਗਤ ਦਾ ਪੂਰਨ ਵਿਸ਼ਵਾਸ ਹੁੰਦਾ ਹੈ, ਜਿਸ ਕਰਕੇ ਉਹ ਦੁੱਖ ਵਿੱਚ ਵੀ ਡੋਲਦਾ ਨਹੀਂ ਹੈ। ਜੇਕਰ ਤੁਹਾਡੇ ਅੰਦਰ ਵੀ ਇਹ ਗੁਣ ਮੌਜੂਦ ਹੈ ਤਾਂ ਤੁਸੀਂ ਸੱਚੇ ਭਗਤ ਹੋ। ਸੰਗਤ ਜੀ, ਸੱਚੇ ਭਗਤ ਦੀ 10ਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਜਦ ਵੀ ਤੁਸੀਂ ਉੱਠਦੇ ਬਹਿੰਦੇ ਹੋ ਜਾਂ ਖਾਣਾ ਖਾਂਦੇ ਹੋ ਜਾਂ ਕੋਈ ਵੀ ਕੰਮ ਕਰਦੇ ਹੋ ਤਾਂ ਤੁਹਾਡੇ ਮੂੰਹੋਂ ਆਪਣੇ ਆਪ ਉਸ ਰੱਬ ਦਾ ਨਾਮ ਨਿਕਲਦਾ ਰਹਿੰਦਾ ਹੈ। ਤੁਹਾਡੇ ਮਨ ਅੰਦਰ ਉਸ ਪਰਮਾਤਮਾ ਦਾ ਨਾਮ ਇੰਨਾ ਦ੍ਰਿੜ ਹੁੰਦਾ ਹੈ ਕਿ ਹਰ ਪਲ, ਹਰ ਸਵਾਸ ਸਵਾਸ ਤੁਹਾਡੇ ਅੰਦਰ ਨਾਮ ਦਾ ਜਾਪ ਚੱਲਦਾ ਰਹਿੰਦਾ ਹੈ। ਸੰਗਤ ਜੀ, ਸੱਚੇ ਭਗਤ ਦੀ 11ਵੀਂ ਨਿਸ਼ਾਨੀ ਇਹ ਹੁੰਦੀ ਹੈ ਕਿ ਜੇਕਰ ਭਗਤੀ ਕਰਦੇ ਸਮੇਂ ਤੁਹਾਡੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਹਨ ਅਤੇ ਤੁਹਾਡਾ ਮਨ ਭਰ ਆਉਂਦਾ ਹੈ ਅਤੇ ਨਾ ਚਾਹੁੰਦੇ ਹੋਏ ਵੀ ਅੱਖਾਂ ਵਿੱਚੋਂ ਪਾਣੀ ਨਿਕਲਣ ਲੱਗਦਾ ਹੈ, ਤਾਂ ਇਹ ਇੱਕ ਸੱਚੇ ਭਗਤ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਸੰਗਤ ਜੀ, 12ਵੀਂ ਅਤੇ ਆਖਰੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹਨਾਂ ਭਗਤਾਂ ਦੇ ਕਹੇ ਹੋਏ ਵਚਨ ਸੱਚ ਹੋਣ ਲੱਗਦੇ ਹਨ। ਉਹਨਾਂ ਦੁਆਰਾ ਕੀਤੀ ਗਈ ਦੁਆ ਫਰਿਆਦ ਪੂਰੀ ਹੋਣ ਲੱਗਦੀ ਹੈ। ਸੰਗਤ ਜੀ, ਜੇਕਰ ਤੁਹਾਡੇ ਅੰਦਰ ਵੀ ਅਜਿਹੇ ਗੁਣ ਮੌਜੂਦ ਹਨ ਅਤੇ ਸਾਡੀਆਂ ਦੱਸੀਆਂ ਗਈਆਂ ਇਹਨਾਂ 12 ਨਿਸ਼ਾਨੀਆਂ ਵਿੱਚੋਂ ਜੇਕਰ 5 ਨਿਸ਼ਾਨੀਆਂ ਵੀ ਤੁਹਾਡੇ ਅੰਦਰ ਮੌਜੂਦ ਹਨ ਤਾਂ ਤੁਸੀਂ ਇੱਕ ਸੱਚੇ ਭਗਤ ਹੋ। ਤੁਹਾਨੂੰ ਹੋਰ ਜ਼ਿਆਦਾ ਇਬਾਦਤ ਅਤੇ ਬੰਦਗੀ ਕਰਨੀ ਚਾਹੀਦੀ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਆਸ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਸੰਗਤ ਜੀ, ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।